ਸੰਗਤ ਜੀ, ਅੱਜ ਆਪਾਂ ਉਸ ਭਗਤ ਦੀ ਗੱਲ ਕਰ ਰਹੇ ਹਾਂ ਜਿਹਨੂੰ ਧੰਨਾ ਭਗਤ ਵੀ ਕਹਿ ਦਿੰਦੇ ਨੇ। ਸੋ ਭਗਤ ਤਾਂ ਸਾਰੇ ਨੇ, ਨਾਮਦੇਵ ਵੀ ਇੱਕ ਬਹੁਤ ਸਾਰਾ ਵੱਡਾ ਭਗਤ ਹੋਇਆ, ਜਿਸ ਨੇ ਗੁਰਬਾਣੀ ਦੇ ਸਿਧਾਂਤ ਦੱਸੇ ਨੇ, ਗੁਰਬਾਣੀ ਦੇ ਵੀ ਵਿੱਚ ਲਿਖਿਆ। ਜਿਹੜਾ ਨਾਮਦੇਵ ਭਗਤ ਹੈ, ਉਸ ਦੀ ਬਹੁਤ ਵੱਡੀ ਸਾਰੀ ਭਗਤੀ ਹੈ। ਭਗਤ ਤਾਂ ਹੋਰ ਵੀ ਬਹੁਤ ਨੇ, ਆਪੋ ਆਪਣੀ ਜਗ੍ਹਾ ਭਗਤੀ ਸਾਰਿਆਂ ਦੀ ਸਪੂਰਨ ਹੈ, ਪਰ ਉਸ ਭਗਤੀ ਦੇ ਯੋਗ ਕਈ ਲੋਕ ਨੇ, ਕਈ ਲੋਕਾਂ ਨੇ ਭਗਤੀ ਕੀਤੀ ਹੈ, ਪਰ ਉਸ ਭਗਤੀ ਨੂੰ ਨਾਮ ਜਪ ਕੇ ਉਹਦੀ ਰਜ਼ਾ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਜੀਵਨ ਹੈ ਉਹ ਸਹੀ ਲੇਖੇ ਵਿੱਚ ਲਾਤਾ। ਸੋ ਇਸ ਕਰਕੇ ਭਗਤੀ ਹੈ ਜਿਹੜੀ, ਉਹਦਾ ਨਾਮ ਬਹੁਤ ਉੱਚਾ ਹੈ, ਪਰ ਉਸ ਭਗਤੀ ਦੇ ਵਿੱਚ ਕੋਈ ਬਿਰਲਾ ਹੀ ਹੈ ਸਾਧੂ ਸੰਤ ਜਿਹੜਾ ਉਸ ਭਗਤੀ ਦੇ ਵਿੱਚ ਚੱਲਿਆ, ਉਸ ਭਗਤੀ ਦੇ ਅਸੂਲਾਂ ਮੁਤਾਬਕ ਚੱਲਿਆ। ਪਰ ਕਈ ਤਾਂ ਮੇਰੇ ਵਰਗੇ ਸਾਗ ਦੇ ਕੌਲੇ ਖਾਊ ਨੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਅਸੀਂ ਕੀ ਬੋਲਣਾ ਕੀ ਨਾ। ਉਹ ਇੱਕ ਬੰਦੂਕ ਹੁੰਦੀ ਹੈ ਰਾਈਫਲ, ਜੇ ਉਹਨੂੰ ਆਪਾਂ ਆਪਣੇ ਹੱਥ ਦੇ ਵਿੱਚ ਲੈ ਕੇ ਚਲਾਵਾਂਗੇ ਤਾਂ ਉਹ ਬੰਦੂਕ ਹੈ। ਮੈਂ ਨਹੀਂ ਕਹਿ ਸਕਦਾ, ਇਹ ਵੱਡੇ ਵੱਡੇ ਸਿਆਣੇ ਲੋਕਾਂ ਦੀ ਕਹਾਵਤ ਹੈ ਵੀ ਕਿਸੇ ਦੇ ਮੋਢੇ ਧਰ ਕੇ ਕਦੇ ਰਾਈਫਲ ਨਾ ਚਲਾਓ। ਉਹ ਕਿਸੇ ਦੇ ਮੋਢੇ ਤੇ ਧਰ ਕੇ ਆਪਾਂ ਰਾਈਫਲ ਚਲਾਵਾਂਗੇ, ਜਿਹੜਾ ਨਿਸ਼ਾਨਾ ਹੈ ਉਹ ਸਾਡਾ ਨਿਸ਼ਾਨਾ ਗਲਤ ਹੋਊਗਾ। ਜਦੋਂ ਅਸੀਂ ਆਪਣੇ ਅੱਖ ਦੀ ਸਿਫਤ ਲੈ ਕੇ ਨਿਸ਼ਾਨਾ ਲਾਵਾਂਗੇ ਤਾਂ ਉਹ ਨਿਸ਼ਾਨਾ ਸਿੱਧੇ ਦਾ ਸਿੱਧਾ ਜਿੱਥੇ ਆਪਾਂ ਚਾਹਾਂਗੇ ਉੱਥੇ ਵੱਜੂਗਾ।
ਵਾਹ ਵਾਹ ਵਾਹ
ਸੋ ਇਸ ਕਰਕੇ ਜਿਹੜੇ ਭਗਤੀ ਦੇ ਨਿਸ਼ਾਨੇ ਨੇ ਉਹ ਆਪਣੇ ਖੋਪਰੀ ਦੇ ਵਿੱਚੋਂ ਮਨ ਚਿੱਤ ਕਰਕੇ ਖੋਪਰੀ ਨੂੰ ਘੁਮਾ ਕੇ ਚਾਰ ਚੁਫੇਰੇ ਵੀ ਉਸ ਭਗਤੀ ਦੇ ਨਿਸ਼ਾਨੇ ਤੇ ਆਪਾਂ ਕਿਵੇਂ ਚੱਲਣਾ, ਉਸ ਭਗਤੀ ਨੂੰ ਨਿਸ਼ਾਨੇ ਨਾਲ ਆਪਾਂ ਕਿਵੇਂ ਪ੍ਰਾਪਤ ਕਰਨਾ।
ਵਾਹ
ਪਰ ਉਹ ਜਿਹੜੀਆਂ ਚੀਜ਼ਾਂ ਨੇ ਉਹ ਸਾਡੇ ਤਾਂ ਦਿਮਾਗ 'ਚ ਨਹੀਂ ਹੈਗੀਆਂ। ਸਾਡੇ ਤਾਂ ਇੱਕ ਬਹੁਤ ਵੱਡਾ ਕੀੜਾ ਵੜਿਆ ਹੋਇਆ ਦਿਮਾਗ ਦੇ ਵਿੱਚ ਭੇਜੋ ਜੀ ਮੁੰਡੇ ਨੂੰ ਬਾਹਰ, ਭੇਜੋ ਜੀ ਕੁੜੀ ਨੂੰ ਬਾਹਰ, ਅਸੀਂ ਮਿਹਨਤ ਕਰਨੀ ਹੈ। ਪਰ ਅੱਜ ਜਿਹੜੀ ਸਾਡੀ ਕਿਸੇ ਟਾਈਮ ਦੇ ਵਿੱਚ ਸਾਡਾ ਦੇਸ਼ ਹੈ, ਉਹਨਾਂ ਅੰਗਰੇਜ਼ਾਂ ਨੇ ਸੋਨੇ ਦੀ ਚਿੜੀ ਮੰਨਿਆ ਸੀ, ਕਹਿੰਦੇ ਵੀ ਜਿਹੜਾ ਪੰਜਾਬ ਹੈ ਇਹ ਸੋਨੇ ਦੀ ਚਿੜੀ ਹੈ।
ਸੋਨੇ ਦੀ ਚਿੜੀਆ।
ਪਰ ਅੱਜ ਸਾਡਾ ਪੰਜਾਬ ਸੋਨੇ ਦੀ ਚਿੜੀ ਨਹੀਂ ਰਿਹਾ, ਇਹ ਤਾਂ ਬਹੁਤ ਥੱਲੇ ਗਿਰ ਗਿਆ। ਸਾਡੇ ਬੱਚੇ ਬਾਹਰ ਜਾਈ ਜਾਂਦੇ ਨੇ, ਉਰੇ ਕਿਹੜਾ ਆਪਣੇ ਕੰਮ ਨਹੀਂ ਹੈਗਾ। ਇੱਕ ਮਿੱਠਾ ਮੋਹਰਾ ਸਾਨੂੰ ਬਹੁਤ ਵੱਡਾ ਲੱਗਿਆ ਇੱਕ ਮਾਇਆ ਦਾ, ਉਹ ਮਾਇਆ ਦੇ ਕਾਰਨ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਘੱਲੀ ਜਾਂਦੇ ਹਾਂ। ਬਾਹਰ ਚਲੋ ਮੁੰਡੇ ਦਾ ਤਾਂ ਵਾਰਾ ਖਾ ਜਾਂਦਾ, ਪਰ ਧੀਆਂ ਨੂੰ ਨਾ ਭੇਜੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਮਾਇਆ ਕਰਕੇ ਦੀਨ ਗਵਾ ਰਹੇ ਹਾਂ ਜੀ। ਗੁਰਬਾਣੀ ਵੀ ਸਰਵਣ ਕਰ, ਕਥਾ ਵੀ ਸਰਵਣ ਕਰੋ, ਕੀਰਤਨ ਵੀ ਸਰਵਣ ਕਰੋ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਇੱਥੇ ਨਾ ਜਨਮ ਲੈਣਾ ਹੀ ਦੁੱਖਾਂ ਦੀ ਨਿਸ਼ਾਨੀ ਹੈ। ਅਸੀਂ ਸੁੱਖਾਂ ਲਈ ਭੱਜਦੇ ਹਾਂ। ਨਹੀਂ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਉਪਦੇਸ਼ ਦਿੰਦੇ ਹਨ, ਤੇਗਾਂ ਦੇ ਧਣੀ, ਦੁੱਖ ਦਾ ਇਲਾਜ ਕਰਨਾ ਹੈ। ਦੁੱਖ ਕਿਉਂ ਹੈ? ਤਤਸਾਰ ਤੱਕ ਜਾਣਾ ਹੈ। ਇਹ ਅੱਖਾਂ ਸਾਡੀਆਂ ਸੰਸਾਰ ਵੇਖ ਰਹੀਆਂ ਹਨ, ਇੱਥੇ ਹੀ ਭੁਲੇਖਾ ਪੈ ਗਿਆ। ਬੈਟਰੀ ਕੋਈ ਅੱਗੇ ਜਾਂ ਮੋਟਰਸਾਈਕਲ ਦੀ ਜਾਂ ਗੱਡੀ ਦੀ, ਕਾਰ ਦੀ, ਉਹ ਵੇਖੇਗੀ ਅੱਗੋਂ ਅੱਖਾਂ, ਉਹ ਵੀ ਅੱਖਾਂ ਦੋ ਲੱਗੀਆਂ ਹਨ ਦੋਨੇ ਪਾਸੇ। ਨਹੀਂ, ਪਿੱਛੇ ਜੋਤ ਕੰਮ ਕਰ ਰਹੀ ਹੈ, ਪਿੱਛੇ ਜਾਣਾ ਪਏਗਾ, ਜੀਵਨ ਨੂੰ ਅੱਗੇ ਜਾਣਾ ਹੈ। ਸੋ ਅੱਖਾਂ ਨਹੀਂ ਦੇਖ ਰਹੀਆਂ, ਪਿੱਛੇ ਪਰਮੇਸ਼ਰ ਦੀ ਜੋਤ ਵੇਖ ਰਹੀ ਹੈ, ਅਕਲ ਵੇਖ ਰਹੀ ਹੈ ਸਭ ਕੁਛ। ਕਿਸੇ ਦੀ ਨਬਜ ਵੇਖੀ, ਫਿਰ ਅੱਖਾਂ ਦੇਖ ਰਹੀਆਂ ਨੇ, ਪਿੱਛੇ ਅਕਲ ਵੇਖ ਰਹੀ ਹੈ। ਸੋ ਕੋਈ ਵੀ ਨਕਸ਼ਾ ਬਣ ਗਿਆ, ਘਰ ਬਣਨਾ ਹੈ, ਕੋਠੀ ਬਣਨੀ ਹੈ, ਇਹ ਅਕਲ ਵੇਖੇਗੀ, ਅਕਲ ਹੈ। ਕੋਈ ਹਵਾ 'ਚ ਛੱਤ ਦੇਖਿਆ ਖੜਾ? ਨਹੀਂ। ਮੈਂ ਇੱਕ ਲੱਤ 'ਤੇ ਖੜਾ ਖੜ ਸਕਦਾ, ਬਿਨ ਲੱਤਾਂ ਤੋਂ ਡਿੱਗਾਂਗਾ। ਪਰਮੇਸ਼ਰ ਨੇ ਪੱਕੇ ਕਾਨੂੰਨ ਬਣਾ ਦਿੱਤੇ ਹਨ।
ਲੋੜੀ ਦਾ ਸਮਾਨ ਫ੍ਰੀ 'ਚ ਦਿੱਤਾ ਹੈ। ਲਾਇਕ ਪੁੱਤਰ ਤੋਂ ਪਿਤਾ ਕੀ ਲੁਕਾ ਕੇ ਰੱਖਦਾ ਹੈ? ਏਟੀਐਮ ਦੇ ਕੇ ਰੱਖਦਾ ਹੈ। ਸਾਡੀ ਕਾਮਯਾਬੀ ਹੁੰਦੀ ਹੈ ਪਿਤਾ ਦੀ ਜੇ ਪੁੱਤਰ ਪੈਰਾਂ ਤੇ ਖੜ੍ਹੇ ਹਨ। ਪੁੱਤਰ ਸੁਪੁੱਤਰ ਮਾਤਾ ਪਿਤਾ ਦਾ ਮਾਣ ਵਢਾ ਵਧਾਣ, ਅੱਗੇ ਵਧਾਣ। ਕੀ ਸਾਨੂੰ ਸ਼ੱਕ ਹੈ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੇ? ਦੋ ਸੌ ਉਨਤਾਲੀ ਸਾਲ ਜੀ ਕੇ, ਪ੍ਰੈਕਟੀਕਲ ਜੀਵਨ ਜੀ ਕੇ, ਗ੍ਰਸਤੀ ਜੀਵਨ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਇਹ ਅੱਖਾਂ ਨਹੀਂ ਵੇਖ ਰਹੀਆਂ। ਡਾਕਟਰ ਨੇ ਦੇਖਿਆ, ਉਹਨੇ ਕਹਿਣਾ ਰਿਪੋਰਟ ਕਰਾਓ, ਕੀ ਕਮੀ ਆਈ ਅੰਦਰ ਹੈ। ਯੂਰਿਕ ਐਸਿਡ ਵਧਿਆ ਜੀ, ਸ਼ੂਗਰ ਵਧੀ ਜੀ। ਸੋ ਚਿੰਤਾ ਚਿਖਾ ਦੇ ਬਰਾਬਰ ਹੈ। ਸੋ ਦਾਸ ਨੇ ਕਾਫੀ ਲੱਖਾਂ ਰੁਪਏ, ਤੀਹ ਸਾਲ ਹੋ ਗਿਆ ਖੋਜ ਤੇ ਸਰੀਰ ਸੀ, ਕੋਮਾ ਚ ਆ ਜਾਣਾ ਸੀ ਜੇ ਨਾ ਖੋਲਦਾ। ਆਪਣੇ ਸਾਰੇ ਪਰਿਵਾਰ ਤੇ ਖੋਜ ਚੱਲ ਰਹੀ ਹੈ। ਕਾਫੀ ਚਾਲੀ ਪੰਜਾਹ ਲੱਖ ਖਰਚਾ ਕੀਤਾ, ਇੱਕ ਕਿੱਲਾ 'ਚ ਜ਼ਮੀਨ ਲੈ ਲੈਂਦਾ। ਜੋ ਯੂ ਐਸ ਏ ਦੀ ਵਿੱਦਿਆ ਲਈ ਪੜ੍ਹਾਈ ਕੀਤੀ ਤਿੰਨ ਸਾਲ। ਸੋ ਸ਼ੌਂਕ ਹੈ। ਦਾਸ ਨੇ ਜੋ ਪੰਦਰਾਂ ਸਾਲ ਬਾਗ ਰੱਖਿਆ, ਕਹਿੰਦੇ ਬਾਗ ਦਾ ਕੀ ਫਾਇਦਾ? ਮੈਂ ਅਗਲਾ ਬੁਲਟ ਰੱਖਦਾ, ਬੁਲਟ ਦਾ ਕੀ ਫਾਇਦਾ ਹੈ? ਦੂਸਰਾ ਮੋਟਰਸਾਈਕਲ ਉਦੋਂ ਅੱਧੇ ਰੇਟ ਤੇ ਨਵਾਂ ਆ ਜਾਂਦਾ ਹੈ। ਸ਼ੌਂਕ ਹੈ। ਸੋ ਪਹਿਲੋਂ ਰੁੱਖ ਲਾਉਣ ਦਾ ਸ਼ੌਂਕ ਸੀ, ਫਿਰ ਮਨ 'ਚ ਵਿਚਾਰ ਸੋਚਿਆ ਕਿਉਂ ਨਾ ਫਲਦਾਰ ਬੂਟੇ ਲਾਈਏ। ਇਹ ਬਨਸਪਤੀ ਸਾਡਾ ਜੀਵਨ ਹੈ, ਪਾਣੀ ਸਾਡਾ ਪਿਤਾ ਹੈ, ਪਵਨ ਗੁਰੂ ਹੈ। ਸੋ ਇੱਕ ਸ਼ਬਦ ਆਏਗਾ, ਸਰੀਰ ਨੱਚ ਉੱਠਦਾ ਹੈ। ਜੋ ਚੜ੍ਹਦੀ ਕਲਾ ਦਾ ਸ਼ਬਦ ਆਏਗਾ, ਢਹਿੰਦੀ ਕਲਾ ਦਾ ਆਇਆ ਨੈਗੇਟਿਵ ਪੋਜ਼ੀਟਿਵ, ਉਹ ਸਾਨੂੰ ਬੇਜਾਨ ਸਰੀਰ ਬਣਾ ਦੇਗਾ। ਅੰਦਰੋਂ ਤਗੜਾ ਬਣਾਉਣਾ ਸੀ। ਸਾਇੰਸ ਵਿਗਿਆਨ ਨੇ ਬਾਹਰੋਂ ਸੁੱਖ ਦਿੱਤੇ ਥੋੜ੍ਹੀ ਚਿਰ ਲਈ, ਉਹਦੇ ਤੋਂ ਬਿਨਾਂ ਵੀ ਅਸੀਂ ਲੰਗੜੇ ਹਾਂ। ਪਰ ਇਹ ਧਰਮੀ ਬਣਨਾ ਪਏਗਾ, ਅਸੀਂ ਧਰਮੀ ਨਹੀਂ ਹਾਂ। ਕਹਿੰਦੇ ਧਰਮ ਦੀ ਵਿੱਦਿਆ, ਜਿੱਥੇ ਸੰਸਾਰ ਦੀ ਵਿੱਦਿਆ ਖਤਮ ਹੁੰਦੀ ਆ, ਉੱਥੇ ਧਰਮ ਦੀ ਵਿੱਦਿਆ ਸ਼ੁਰੂ ਹੁੰਦੀ ਹੈ। ਸੋ ਵਡਭਾਗਾ ਹਾਂ ਜੋ ਮੇਰੀ ਸੋਚ ਵਾਲਾ ਕਹਿੰਦੇ ਕੋਈ ਸਾਥੀ ਮਿਲਿਆ, ਬਾਪੂ ਜੀ ਧਰਮ ਸਿੰਘ ਨਿਹੰਗ ਸਿੰਘ, ਜਿਨ੍ਹਾਂ ਨੇ ਇਹ ਖੋਜ ਅਕੈਡਮੀ, ਸੱਚ ਖੋਜ ਅਕੈਡਮੀ ਦੇ ਜੋ ਜਥੇਦਾਰ ਹਨ, ਹੁਣੇ ਉਹ ਪੰਦਰਾਂ ਵੀਹ ਦਿਨ ਪਤਾ ਲੱਗਾ ਹੈ। ਦਸ ਵੀ ਤੀਹ ਸਾਲ ਹੋ ਗਿਆ, ਹੌਲੀ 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 ਪਹਿਲੋਂ ਸ਼ੌਂਕ ਸੀ, ਖੋਜਾਂ ਕੀਤੀਆਂ ਕਾਫੀ, ਸਭ ਕੁਝ ਅੰਦਰ ਹੈ, ਨਸ਼ਾ ਵੀ ਅੰਦਰ ਹੈ। ਜਿਵੇਂ ਅੱਜ ਪੰਜਾਬ ਗਰਕ ਗਿਆ, ਫਰੀ 'ਚ ਨਸ਼ਾ ਮਿਲੇਗਾ ਜਦੋਂ ਅਸੀਂ ਰਸਤਾ ਬਦਲਾਂਗੇ। ਕੋਈ ਵੀ ਕੰਮ ਕਰਦੇ ਹਾਂ, ਬੋਰ ਹੋ ਜਾਂਦੇ ਹਾਂ। ਦਾਸ ਬਾਂਹ ਖੜੀ ਕਰਕੇ ਕਹਿ ਸਕਦਾ ਹੈ, ਅਮਲ ਅੰਦਰੋਂ ਮਿਲੇਗਾ। ਅਮਲ ਜ਼ਰੂਰੀ ਹੈ ਸਰੀਰ ਨੂੰ ਬਾਈ ਸਾਹਿਬ ਜੀ, ਅਮਲ ਤੋਂ ਬਿਨਾਂ ਗੱਡੀ ਚੱਲਦੀ ਨਹੀਂ। ਕੋਈ ਵੀ ਚੀਜ਼ ਅੱਗ ਤੋਂ ਬਿਨਾਂ ਕਿਵੇਂ ਚੱਲੇਗੀ? ਜਦੋਂ ਅਸੀਂ ਰਸਤਾ ਬਦਲਾਂਗੇ, ਜਦੋਂ ਬੱਚੇ ਦੇਖੋ ਤਿਆਰ ਹੋਣ ਨਾ, ਕਿਵੇਂ ਖੁਸ਼ੀ ਆਉਂਦੀ ਆ ਉਹਨਾਂ ਨੂੰ। ਕਿਤੇ ਹੋਰ ਘਰ ਜਾਓਗੇ ਜਾਂ ਰਸਤਾ ਬਦਲੋਗੇ, ਦੇਖਿਆ ਜੇ ਅੰਦਰ ਕਿਵੇਂ ਮਸਤੀ ਆਏਗੀ, ਖੇੜਾ ਆਏਗੀ। ਇੱਕ ਕੰਮ ਤੇ ਅਸੀਂ ਬੋਰ ਹੋ ਜਾਂਦੇ ਹਾਂ। ਪਰਮੇਸ਼ਰ ਕੋਲ ਵੀ ਇਹੀ ਸ਼ਕਤੀ ਹੈ। ਉਹ ਇੱਕ ਮਿੰਟ ਸਕਿੰਟ ਸਭ ਨਿਤ ਨਵਾਂ ਹੈ। ਦਾਣੇ ਵਰਗਾ ਦਾਣਾ ਨਹੀਂ ਬਣਾਉਂਦਾ, ਇੱਕ ਵਰਗੀ ਦੂਜੀ ਚੀਜ਼ ਬਣਾਉਂਦਾ ਹੀ ਨਹੀਂ, ਗੂਠੇ ਵਰਗਾ ਗੂਠਾ ਨਹੀਂ ਬਣਾਉਂਦਾ, ਚਿਹਰੇ ਵਰਗਾ ਚਿਹਰਾ ਹੀ ਨਹੀਂ ਬਣਾਉਂਦਾ। ਸਭ ਕੁਛ ਸੱਚ ਪਰਮੇਸ਼ਰ ਨਿਤ ਨਵਾਂ। ਜੋ ਇਹ ਨਵਾਂ ਸਾਲ ਦਾ ਆਗਮਨ ਹੋਇਆ ਸੀ ਇੱਕ ਇੱਕ ਦੋ ਹਜ਼ਾਰ ਪੱਚੀ, ਦੁਬਾਰਾ ਆਏਗਾ ਨਹੀਂ। ਅੰਦਰ ਵੀ ਸੈੱਲ ਮਰ ਰਹੇ ਹਨ, ਬਣ ਰਹੇ ਹਨ ਨਾਲ ਦੀ ਨਾਲ। ਕਈਆਂ ਦੀ ਉਮਰ ਜਿਵੇਂ ਖੇਤੀ ਵਾਂਗੂ ਇੱਕ ਸੌ ਚਾਲੀ ਦਿਨ ਹੈ। ਅੱਡੋ ਅੱਡ ਅੰਦਰ ਸਰਕਲ ਹੈ। ਜੋ ਮੈਂ ਖਲੋਤਾ ਹਾਂ, ਇਹ ਵੀ ਖਲੋਣ ਵਾਲੇ ਵੀ ਸੈੱਲ ਹਨ। ਨਿੱਕੇ ਨਿੱਕੇ ਜੀਵਾਂ ਨਾਲ ਸੰਸਾਰ ਚੱਲ ਰਿਹਾ ਹੈ। ਜੀ ਹਨ, ਜੀ ਆਹਾਰ ਹਨ। ਸੋ ਇਹ ਅੱਖਾਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ। ਅੱਖਾਂ ਤੋਂ ਬਿਨਾਂ ਕਿਵੇਂ ਵੇਖਾਂਗੇ? ਅੱਖਾਂ ਨਹੀਂ ਵੇਖ ਰਹੀਆਂ, ਸਾਡੀ ਅਕਲ ਵੇਖੇਗੀ। ਇਹੀ ਧਰਮ ਦੀ ਵਿਚਾਰ ਹੈ। ਗਿਆਨ ਥੋੜਾ ਜਿਹਾ ਬੜਾ ਹੈ, ਗਿਆਨ ਥੋੜਾ ਜਿਹਾ ਬੜਾ ਹੈ। ਉੱਪਰ ਠਾਕਰ ਹੈ, ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲਾ, ਇਹਾਂ ਉਹਾਂ ਸੱਚ ਹੋਵੈ। ਤੂੰ ਆਪਣੀ ਰਿਕਾਰਡਿੰਗ ਕਰਨੀ ਜੋ ਚੌਵੀ ਘੰਟੇ ਕਰਦਾ ਹੈ, ਸਾਰਾ ਨੈਗੇਟਿਵ ਦੂਸਰੇ ਦੀ ਸੋਚ ਕਰਦਾ ਹੈ, ਦੂਸਰੇ ਦੇ ਘਰ ਕੀ ਹੋ ਰਿਹਾ ਹੈ, ਆਪਣੇ ਘਰ ਦੀ ਖਬਰ ਨਹੀਂ। ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ। ਸੋ ਸਭ ਤੋਂ ਸੌਖਾ ਕੰਮ ਹੈ ਮੈਂ ਸੋਚ ਕੇ ਕਦਮ ਧਰਾਂ, ਆਪਣੇ ਆਪ ਸਭ ਕੁਝ ਹੋ ਰਿਹਾ ਹੈ। ਕੀ ਰੋਕ ਲਾਂਗੇ? ਕੁਛ ਨਹੀਂ ਰੋਕ ਸਕਦੇ, ਕੁਦਰਤ ਹੈ। ਬਚਪਨ ਮਰ ਜਾਣਾ ਹੈ, ਜਵਾਨ ਹੋ ਜਾਣਾ ਹੈ, ਜਵਾਨੀ ਵੀ ਮਰ ਜਾਣੀ ਹੈ, ਫਿਰ ਤੂੰ ਬੁੱਢਾ ਹੋ ਜਾਣਾ, ਬੁੱਢਾ ਵੀ ਮਰ ਜਾਣਾ ਹੈ, ਫਿਰ ਤੂੰ ਰਾਮ ਨਾਮ ਸਤ ਹੋ ਜਾਣਾ ਹੈ। ਧੰਨ ਧੰਨ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦਾ ਜੋ ਅਚਾ ਅਕਾਲ ਚਲਾਣਾ ਸੀ, ਅੱਜ ਸਾਰੇ ਸੰਸਾਰ 'ਚ ਉਹਨਾਂ ਦੇ ਸੋ ਗੁਰੂ ਘਰ 'ਚ ਖੁਸ਼ੀਆਂ ਦੇ ਮਨਾਏ ਜਾਂਦੇ ਹਨ। ਉਹਨਾਂ ਨੇ ਗੋਬਿੰਦ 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 ਜਪਿਆ, ਗੋਬਿੰਦ ਧਰਤੀ ਬਿੰਦ। ਸੋ ਕਹਿੰਦੇ ਗੁਰੂ ਘਰ ਸਾਹਮਣੇ ਆ, ਮੈਂ ਝੂਠ ਨਹੀਂ ਮਾਰਦਾ, ਇਹਦਾ ਮਤਲਬ ਅੱਗੇ ਪਿੱਛੇ ਝੂਠ ਮਾਰਦਾ। ਸਭ ਗੁਰੂ ਦੀ ਔਰ ਪਰਮੇਸ਼ਰ ਦੀ ਸਾਰੇ ਸੰਸਾਰ 'ਚ ਰੇਂਜ ਹੈ, ਵਿਆਪਕ ਹਨ। ਕਹਿੰਦੇ ਕਿਵੇਂ ਵਿਆਪਕ ਨੇ? ਹੁਣ ਕੋਈ ਪਾਠ ਆਰੰਭ ਕਰੀਏ ਜਪਜੀ ਸਾਹਿਬ ਦਾ, ਆ ਗਏ ਨਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਡੇ ਨਾਲ ਗੱਲਾਂ ਕਰਦੇ ਹਨ। ਜੇ ਕਿਸੇ ਦੀ ਚਿੱਠੀ ਹੈ, ਕਿਸੇ ਦੀ ਹੈ ਨਾ, ਅਸੀਂ ਤੇ ਪੜ੍ਹ ਰਹੇ ਹਾਂ। ਮੈਂ ਬੋਲਿਆ, ਧੁਨੀ ਤੋਂ ਧੁਨ ਵੱਜੀ, ਦਿਲ ਤੇ ਸ਼ਬਦ ਬਣਿਆ, ਹੌਲੀ ਹੌਲੀ ਹਵਾ ਆ ਰਹੀ ਹੈ, ਇੱਥੇ ਸ਼ਬਦ ਬਣਿਆ, ਵਾਪਸ ਕੰਨ ਸੁਣ ਰਹੇ ਨੇ, ਇੱਥੇ ਦਸਵੇਂ ਦਰਬਾਰ 'ਚ ਜਾ ਰਿਹਾ ਆ, ਉੱਪਰ ਕੇ ਲੋਕੇਸ਼ਨ ਕਰੇਗਾ। ਉਰੇ ਆ ਹੈ ਜੱਜ, ਆ ਸੁਪਰੀਮ ਪਾਵਰ ਹੈ, ਇਹ ਫੈਸਲਾ ਲਏਗਾ। ਸੋ ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਮੈਂ ਕੁਛ ਵੀ ਨਹੀਂ ਗਲਤ ਕਰਦਾ, ਇਹ ਅੱਖਾਂ ਨਹੀਂ ਵੇਖ ਰਹੀਆਂ, ਪਿੱਛੇ ਅਕਲ ਵੇਖ ਰਹੀ ਹੈ। ਇਹ ਸਮਝਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਦੁੱਖ ਦਾ ਕਾਰਨ ਜੜ੍ਹ ਤੱਕ ਜਾਣਾ ਪਏਗਾ। ਕੋਈ ਅਸਮਾਨ 'ਚ ਰੁੱਖ ਦੇਖਿਆ ਨਹੀਂ? ਜਿੰਨਾ ਉੱਚਾ ਜਾਣਾ ਹੈ, ਜਿੰਨੇ ਗੁਣ ਹਨ ਪਰਮੇਸ਼ਰ ਨੇ ਪਾਏ ਬੀਜ 'ਚ, ਉਨਾ ਵਧੇਗਾ ਔਰ ਧਰਤੀ 'ਚ ਉਹਦੀਆਂ ਜੜ੍ਹਾਂ ਲੱਗਣਗੀਆਂ। ਇਹ ਸੂਰਜ ਚੰਦਰਮਾ ਧਰਤੀ ਰਹੇ ਨਾ ਰਹੇ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚੌਰ ਸਾਹਿਬ ਹੁੰਦੇ ਰਹਿਣਗੇ, ਇਹ ਨਿਸ਼ਾਨ ਸਾਹਿਬ ਝੂਲਦੇ ਰਹਿਣਗੇ, ਉੱਚੇ ਗੁੰਮਟ ਚੰਦੋਏ ਸਾਹਿਬ, ਸੋ ਇਹ ਨਗਾਰੇ ਵੱਜਣਗੇ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਧਰਮ ਤੇ ਚੱਲਣਾ ਪਏਗਾ। ਅਸੀਂ ਧਰਮੀ ਨਹੀਂ ਹਾਂ ਜੀ, ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣ ਹੈ, ਬਖਸ਼ ਲੈਣਾ ਜੀ। ਅੱਖਾਂ ਸੰਸਾਰ ਵੇਖਣਗੀਆਂ, ਕੰਨ ਨਿਰੰਕਾਰ ਵੇਖਣਗੇ, ਸੁਣਨਾ ਪਏਗਾ। ਇਹ ਨਿਤਰ ਹੋ ਮੇਰਾ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ। ਨਦਰੀ ਹਰ ਨਿਹਾਲਿਆ, ਇਹੋ ਦਿਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਹਰ ਰੂਪ ਨਦਰੀ ਆਇਆ, ਗੁਰ ਪ੍ਰਸਾਦੀ ਬੁਝਿਆ, ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ।
ਕਹੈ ਨਾਨਕ ਏ ਨੇਤਰ ਅੰਧ ਸੇ, ਸਤਿਗੁਰ ਮਿਲੀਐ ਦਿਵ ਦ੍ਰਿਸ਼ਟ ਹੋਈ। ਵਿਰਲੇ ਹਨ ਜੋ ਅਤਰੀਮ ਅੱਖਾਂ ਨਾਲ ਸੰਸਾਰ ਨੂੰ ਵੇਖਦੇ ਹਨ। ਸੋ ਭਗਤ ਵਿਰਲੇ ਹਨ। ਭਗਤ ਤੇ ਸੰਸਾਰੀਆਂ 'ਚ ਕੀ ਫਰਕ ਹੈ? ਭਗਤ ਸਾਰੇ ਸੰਸਾਰ ਦੇ ਸਾਰੇ, ਅਸੀਂ ਆਪਣੇ ਬੱਚਿਆਂ ਨੂੰ ਆਪਣੇ ਸਮਝਦੇ ਹਾਂ, ਉਹ ਸਾਰੇ ਦੂਜੇ ਬੱਚਿਆਂ ਨੂੰ ਵੀ ਆਪਣਾ ਸਮਝਦੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਦੇਖ ਫਤਿਹ।